ਤੇ ਕੋਈ ਕੰਮ ਨਹੀਂ ਸੀ ਹੁੰਦਾ। ਤੇ ਆ ਸਾਡੇ ਮੁੱਖ ਮੰਤਰੀ, MLA ਸਾਹਿਬ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਕੈਬਨਿਟ ਮੰਤਰੀ ਨੇ, ਪਰ ਇਹਨਾਂ ਨੇ ਘਰ ਘਰ ਜਾ ਕੇ ਇਹ ਜੋਤ ਜਗਾਉਣੀ ਚਾਹੀ ਕਿ ਅਸੀਂ ਇਹ ਜੋਤ ਨੂੰ, ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਸੁਪਨਾ ਲਿਆ ਰੰਗਲੇ ਪੰਜਾਬ ਦਾ, ਉਸ ਚੀਜ਼ ਨੂੰ ਅਸੀਂ ਘਰ ਘਰ ਤੱਕ ਲੈ ਕੇ ਜਾਈਏ, ਹਰ ਇੱਕ ਘਰ ਦੇ ਵਿੱਚੋਂ ਅਸੀਂ ਨਸ਼ੇ ਨੂੰ ਖਤਮ ਕਰ ਦਈਏ। ਇਹ ਸਾਡਾ ਬਹੁਤ ਵੱਡਾ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਾਡਾ ਕਾਰਜ ਹੋਊਗਾ, ਜਿਹਨੂੰ ਅਸੀਂ ਪੂਰਾ ਕਰਾਂਗੇ। ਸੋ ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਸਰਬਜੀਤ ਸਿੰਘ ਜੀ ਸੈਣੀ ਸਾਹਿਬ ਨੂੰ, ਜੋ ਕਿ ਸਾਡੇ ਹਲਕੇ ਦੇ ਕੋਆਰਡੀਨੇਟਰ ਨੇ, ਉਹ ਆਪ ਜੀ ਨੂੰ ਚਾਰ ਸ਼ਬਦ ਜ਼ਰੂਰ ਸੁਣਾਉਣ।
ਪਿੰਡ ਪ੍ਰਿਥੀਪੁਰ ਦੇ ਸਰਪੰਚ ਸਾਹਿਬ, ਸਮੂਹ ਗ੍ਰਾਮ ਪੰਚਾਇਤ, ਮਾਵਾਂ, ਭੈਣਾਂ, ਵੀਰ, ਬਜ਼ੁਰਗ, ਪਿਆਰੇ ਬੱਚੇ, ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਆਪ ਜੀ ਨੂੰ ਫਤਿਹ ਅਰਜ਼ ਕਰਦਾ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਸ਼ਬਦ ਕਿਉਂ ਵਰਤਣੇ ਪਏ, ਇਹ ਯੁੱਧ ਕਿਉਂ ਛੇੜਨਾ ਪਿਆ, ਆਪ ਜੀ ਸਭ ਭਲੀ ਭਾਂਤ ਜਾਣਦੇ ਹੋ। ਪੰਜਾਬ ਦੀ ਪੰਜਾਂ ਦਰਿਆਵਾਂ ਦੀ ਪਵਿੱਤਰ ਧਰਤੀ, ਪੰਜਾਂ ਪਾਣੀਆਂ ਦੀ, ਇੱਥੇ ਇੱਕ ਨਵਾਂ ਦਰਿਆ, ਨਸ਼ਿਆਂ ਦਾ ਦਰਿਆ ਵਗਿਆ, ਜਿਹਨੂੰ ਠੱਲ੍ਹ ਪਾਉਣ ਲਈ, ਜਿਹਨੂੰ ਰੋਕਣ ਲਈ ਇਹ ਯੁੱਧ ਸਤਰ 'ਤੇ ਸਾਰੀਆਂ ਤਿਆਰੀਆਂ ਕਰਨੀਆਂ ਪਈਆਂ, ਕਿਉਂਕਿ ਜੇ ਇਹਦੇ 'ਚ ਥੋੜ੍ਹਾ ਜਿਹਾ ਵੀ ਢਿੱਲਾਪਨ ਜਾਂ ਅਵੇਸਲਾਪਨ ਆ ਗਿਆ ਤੇ ਇਹ ਜਿਹੜਾ ਯੁੱਧ ਹੈ ਸਾਡੇ ਤੋਂ ਜਿੱਤਿਆ ਨਹੀਂ ਜਾਣਾ। ਸੋ ਆਪ ਸਭ ਪਿੰਡ ਵਾਸੀਆਂ ਨੂੰ, ਸਮੂਹ ਗ੍ਰਾਮ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਇਹ ਬੇਨਤੀ ਲਗਾਉਂਦੇ ਆ ਕਿ ਡਟ ਕੇ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਅਤੇ ਸਰਕਾਰ ਦਾ ਸਾਥ ਦਿਓ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ। ਇਹ ਨਸ਼ਾ ਕਿਸੇ ਇੱਕ ਪਾਰਟੀ ਨੂੰ ਨਹੀਂ ਖਾ ਰਿਹਾ, ਸਾਰਿਆਂ ਦੇ ਬੱਚਿਆਂ ਨੂੰ ਖਾ ਰਿਹਾ, ਉਹ ਕਿਸੇ ਵੀ ਪਾਰਟੀ ਦਾ ਹੋ ਸਕਦਾ ਹੁੰਦਾ। ਨਸ਼ੇ ਨੇ ਇਹ ਨਹੀਂ ਦੇਖਣਾ ਇਹ ਆਮ ਆਦਮੀ ਪਾਰਟੀ ਦਾ ਹੈ, ਕਾਂਗਰਸ ਦਾ ਜਾਂ ਅਕਾਲੀ ਦਲ ਦਾ। ਕਿਸੇ ਕਿਸੇ ਪਿੰਡ ਦੇ ਵਿੱਚ ਪੰਚਾਇਤ ਥੋੜ੍ਹਾ ਅਵੇਸਲਾਪਨ ਦਿਖਾ ਰਹੀ ਹੈ ਵੀ ਇਹ ਸ਼ਾਇਦ ਦੂਜੀ ਪਾਰਟੀ ਦੀ ਸਰਕਾਰ ਹੈਗੀ ਆ, ਅਸੀਂ ਇਹ 'ਚ ਕਿਉਂ ਇਨਵੋਲਵ ਹੋਈਏ ਜਾਂ ਕਿੱਦਾਂ ਇੱਦਾਂ ਕਿਉਂ ਕਰੀਏ। ਪਰ ਆਪ ਜੀ ਦੇ ਪਿੰਡ ਦੇ ਵਿੱਚ ਜਿਹੜੇ ਬੱਚੇ ਹੈ, ਜੇਕਰ ਉਹ ਨਸ਼ੇ ਦੀ ਗ੍ਰਿਫਤ 'ਚ ਆ ਗਏ, ਜੇ ਉਹ ਬੱਚਾ ਇਸ ਦੁਨੀਆ ਤੋਂ ਚਲਿਆ ਜਾਂਦਾ, ਆਪ ਜੀ ਨੂੰ ਪਤਾ ਆਪਣੇ ਆਪ ਜੀ ਦੇ ਪਿੰਡ ਦੇ ਵਿੱਚ, ਆਂਢ ਗੁਆਂਢ ਦੇ ਪਿੰਡਾਂ ਦੇ ਵਿੱਚ ਕਿੱਦਾਂ ਸੱਥਰ ਵਿਛੇ ਆ, ਭੈਣਾਂ ਦੀਆਂ ਚੁੰਨੀਆਂ ਜਿਹੜੀਆਂ ਚਿੱਟੀਆਂ ਹੋ ਗਈਆਂ। ਸਰਪੰਚ ਸਾਹਿਬ ਨੂੰ ਨਾਲ ਲੈ ਕੇ, ਜੇ ਨਹੀਂ ਟਲਦਾ ਤਾਂ ਉਹਦੇ 'ਤੇ ਪਰਚਾ ਕਰਵਾਓ, SHO ਸਾਹਿਬ ਨੂੰ ਦੱਸੋ, ਉਹ ਜ਼ਿੰਮੇਵਾਰੀ SHO ਸਾਹਿਬ ਦੀ ਆ, ਉਹ ਅਗਲਾ ਕੰਮ ਉਹਨਾਂ ਦਾ ਆ, ਉਹ ਆਪੇ ਹੀ ਜਾਣਨਗੇ।
ਉਹਦੇ ਤੇ ਪਰਚਾ ਕਰਕੇ ਉਹਨੂੰ ਜੇਲ੍ਹ 'ਚ ਸੁੱਟਿਆ ਜਾਏਗਾ। ਸੋ ਇੰਨੀਆਂ ਬੇਨਤੀਆਂ ਕਬੂਲ ਕਰਿਓ। ਅੱਖਰ ਵਾਧਾ ਘਾਟਾ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਚੇਅਰਮੈਨ ਜ਼ੋਰਾਵਰ ਸਿੰਘ ਜੀ, ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੇ ਛੋਟੇ ਭਰਾ, ਉਹ ਆਪ ਜੀ ਦੇ ਸਨਮੁਖ ਸਰਕਾਰ ਦਾ ਸੁਨੇਹਾ ਪੇਸ਼ ਕਰਨਗੇ ਤੇ ਆਪ ਜੀ ਨੂੰ ਇਸ ਨਸ਼ਾ ਮੁਕਤੀ ਦੀ ਜਿਹੜੀ ਯਾਤਰਾ ਦੇ ਵਿੱਚ ਜੋ ਸਹੁੰ ਬਣਾਉਣ ਦੀ ਰਸਮ ਹੈ, ਉਹ ਪੂਰੀ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਪ੍ਰਿਥੀਪੁਰ ਦੀ ਪੂਰੀ ਪੰਚਾਇਤ, ਮੇਰੀਆਂ ਭੈਣਾਂ ਬੈਠੀਆਂ, ਬੱਚੇ ਬੈਠੇ ਆ, ਬਜ਼ੁਰਗ, ਯੂਥ ਬੈਠਾ, ਉਹ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਯੁੱਧ ਨਸ਼ਿਆਂ ਵਿਰੁੱਧ ਲਈ ਇਕੱਠੇ ਹੋਏ ਹਾਂ ਸਾਰੇ ਜਾਣੇ, ਜੋ ਕਿ ਸਾਡੇ ਸੀਐਮ ਸਾਹਿਬ ਨੇ ਇੱਕ ਸੁਪਨਾ ਦੇਖਿਆ ਰੰਗਲਾ ਪੰਜਾਬ ਬਣਾਉਣ ਦੇ ਲਈ। ਉਹਦੇ ਵਾਸਤੇ ਉਹਨੇ ਪੰਜਾਬ ਦੇ ਲਈ ਕਈ ਵੱਖੋ ਵੱਖਰੇ ਕੰਮ ਕੀਤੇ। ਖੇਡਾਂ ਸਕੂਲਾਂ ਦੇ ਵਿੱਚ ਸ਼ੁਰੂ ਕਰਵਾਈਆਂ ਦੁਬਾਰਾ, ਆਹ ਰਵਾਇਤੀ ਖੇਡਾਂ ਚਾਲੂ ਕਰਵਾਤੀਆਂ, ਜਿਹੜਾ ਕਿ ਨਸ਼ਿਆਂ ਤੋਂ ਬਚ ਸਕੀਏ। ਪਰ ਦੇਖਿਆ ਨਸ਼ਾ ਫਿਰ ਵੀ ਵਿਕੀ ਜਾਂਦਾ, ਵੀ ਇਕੱਲੀ ਸਰਕਾਰ ਜਿਹੜਾ ਉਹ ਨਸ਼ਾ ਖਤਮ ਨਹੀਂ ਕਰ ਸਕਦੀ। ਉਹਦੇ ਲਈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਸਾਡੀ ਡਿਊਟੀ ਲਾਈ ਗਈ ਵੀ ਪਿੰਡ ਪਿੰਡ ਜਾਓ, ਹਰੇਕ ਪਿੰਡ ਦੇ ਵਿੱਚ ਸਾਰਿਆਂ ਦੀ ਮਦਦ ਮੰਗੋ। ਇਹ ਨਸ਼ਾ ਤਾਂ ਹੀ ਖਤਮ ਹੋ ਸਕਦਾ। ਇਕੱਲੀ ਪਿੰਡ ਦੀ ਪੰਚਾਇਤ ਜਾਂ ਇਕੱਲਾ ਤੁਹਾਡਾ ਐਮਐਲਏ ਜਾਂ ਇਕੱਲੀ ਸਰਕਾਰ ਇਹ ਖਤਮ ਨਹੀਂ ਕਰ ਸਕਦੀ, ਇਕੱਲੀ ਪੁਲਿਸ ਵੀ ਖਤਮ ਨਹੀਂ ਕਰ ਸਕਦੀ। ਇਹ ਸਾਡਾ ਸਹਿਯੋਗ ਹੋਊਗਾ ਤਾਂ ਹੀ ਨਸ਼ਾ ਖਤਮ ਹੋਊਗਾ। ਮੈਂ ਤਾਂ ਪਿੰਡ ਵਾਸੀਆਂ ਨੂੰ ਇੱਕ ਇਹ ਵੀ ਅਪੀਲ ਕਰਦਾ ਵੀ ਗੁਰਦੁਆਰਾ ਸਾਹਿਬ ਸਵੇਰੇ ਸ਼ਾਮ ਹਫ਼ਤੇ 'ਚ ਦੋ ਕੁ ਵਾਰੀ ਅਨਾਊਂਸਮੈਂਟ ਹੀ ਕਰ ਦਿਓ। ਉਹਦੇ ਨਾਲ ਵੀ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਫਲਾਣੇ ਪਿੰਡ 'ਚ ਅਨਾਊਂਸਮੈਂਟ ਹੁੰਦੀ ਆ, ਉੱਧਰ ਨਾ ਹੀ ਜਾਈਏ ਤਾਂ ਚੰਗਾ, ਨਹੀਂ ਤੇ ਕੁੱਟ ਪਊਗੀ। ਜਦੋਂ ਉਹ ਡਰਨਗੇ ਪਿੰਡ ਵਿੱਚ ਨਸ਼ਾ ਉਦੋਂ ਹੀ ਘੱਟ ਆਊਗਾ ਤੇ ਜਿਹੜੇ ਸਾਡੇ ਬੱਚੇ ਇਸ ਨਸ਼ੇ ਤੋਂ ਬਚ ਸਕਣਗੇ। ਮੈਂ ਸਾਰਿਆਂ ਤੋਂ ਉਮੀਦ ਕਰਦਾ ਕਿ ਜਿਹੜਾ ਅਸੀਂ ਆਹ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਤੁਸੀਂ ਸਾਰੇ ਜਾਣੇ ਸਾਥ ਦਿਓਗੇ। ਜਿਹੜਾ ਨਸ਼ਾ ਹੈ ਖਤਮ ਕਰਾਉਣ ਦੇ ਵਿੱਚ ਸਾਡਾ ਯੂਥ ਖੜ੍ਹਾ ਏ, ਮਦਦ ਕਰਨਗੇ, ਕਿਉਂਕਿ ਜੇ ਕੋਈ ਨਸ਼ਾ ਕਰਦਾ ਤੇ ਯਾਰਾਂ ਦੋਸਤਾਂ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਕਿ ਫਲਾਨਾ ਬੱਚਾ, ਫਲਾਨੇ ਦਾ ਬੱਚਾ ਨਸ਼ੇ ਤੇ ਲੱਗ ਗਿਆ। ਘਰਦਿਆਂ ਨੂੰ, ਮਾਂ ਪਿਓ ਤੋਂ ਤਾਂ ਲੁਕਾਉਂਦਾ ਹੀ ਜਾਂਦਾ ਤੇ ਯਾਰਾਂ ਦੋਸਤਾਂ ਨੂੰ ਪਤਾ ਲੱਗ ਜਾਂਦਾ ਵੀ ਫਲਾਨਾ ਉੱਧਰ ਲੱਗ ਗਿਆ। ਮੈਂ ਵੀਰਾਂ ਅੱਗੇ ਬੇਨਤੀ ਕਰਦਾ ਵੀ ਜੇ ਕੋਈ ਇੱਦਾਂ ਦਾ ਹੈਗਾ ਤਾਂ ਸਰਪੰਚ ਸਾਹਿਬ ਨੂੰ ਦੱਸੋ। ਸਰਪੰਚ ਸਾਹਿਬ ਜੇ ਐਸਐਚਓ ਨੂੰ ਨਹੀਂ ਦੱਸਣਾ, ਸਾਨੂੰ ਦੱਸ ਦੇਣ, ਅਸੀਂ ਕਹਿ ਦਾਂਗੇ ਵੀ ਨਾਂ ਨਹੀਂ ਆਊਗਾ। ਕਈ ਵਾਰ ਬੰਦਾ ਸੋਚਦਾ ਯਾਰ ਅਸੀਂ ਫਲਾਣੇ ਦਾ ਨਾਂ ਲਵਾਂਗੇ ਤੇ ਪਤਾ ਲੱਗ ਜਾਣਾ ਤੇ ਸਾਡੇ ਤੱਕ ਗੱਲ ਪਹੁੰਚ ਜਾਣੀ ਹੈ।
ਵੀ ਅਗਲਾ ਸਾਡਾ ਨਾਂ ਪਹੁੰਚ ਜਾਣਾ ਤੇ ਵੀ ਇਹਨੇ ਇਤਲਾਹ ਦਿੱਤੀ ਹੈ ਪੁਲਿਸ ਵਾਲਿਆਂ ਨੂੰ। ਤੁਸੀਂ ਮੈਨੂੰ ਦੇ ਦਿਓ, ਮੈਂ ਕਹਿ ਦਾਂਗਾ ਪੁਲਿਸ ਵਾਲਿਆਂ ਨੂੰ ਵੀ ਫਲਾਣੇ ਪਿੰਡ 'ਚ ਫਲਾਣਾ ਬੰਦਾ ਨਸ਼ਾ ਵੇਚਦਾ ਤੇ ਉੱਤੇ ਨੱਥ ਪਾਈ ਜਾਵੇ। ਇੱਕ ਸਹੁੰ ਚੁੱਕੀ ਜਾਊਗੀ ਵੀ ਅਸੀਂ ਜਿਹੜਾ ਨਸ਼ਾ ਵੇਚਦੇ ਉਹਨਾਂ ਦੇ ਖਿਲਾਫ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਮੇਰੇ ਵੀਰ ਸਾਰੇ ਖੜ੍ਹੇ ਹੋ ਜਾਓ, ਭੈਣਾਂ ਖੜ੍ਹੀਆਂ ਹੋ ਜਾਣ। ਗਰੇਵਾਲ ਸਾਹਿਬ ਬੋਲਣਗੇ, ਮਗਰ ਬੋਲਿਓ, ਹੱਥ ਸੱਜਾ ਅੱਗੇ ਕਰ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਪ੍ਰਿਥੀਪੁਰ ਦੇ ਨਿਵਾਸੀ ਹਾਂ। ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।